ਮਨੁੱਖੀ ਅਧਿਕਾਰਾਂ ਦੇ ਲੰਬੜਦਾਰ ਸ਼ਹੀਦ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਯਾਦ ਦੇ ਵਿੱਚ ਫਰਿਜਨੋ ਵਿਖੇ ਜਿਹੜਾ ਕਲਿੰਟਨ ਤੇ ਬਰੌਲੀ ਦੇ ਉੱਤੇ ਪਾਰਕ ਬਣਿਆ ਹੋਇਆ, ਉੱਥੇ ਉਹਨਾਂ ਦੀ ਸ਼ਹੀਦੀ ਨੂੰ ਨਮਨ ਕਰਨ ਵਾਸਤੇ ਮਨੁੱਖੀ ਅਧਿਕਾਰ ਦਿਵਸ ਇੱਕੀ ਸਤੰਬਰ ਦਿਨ ਸ਼ਨੀਵਾਰ ਦੁਪਹਿਰ ਬਾਰਾਂ ਕੁ ਵਜੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਸਾਰੀ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਇਸ ਵਿਸ਼ੇਸ਼ ਮੌਕੇ ਦੇ ਉੱਤੇ ਅ, ਉਹਨਾਂ ਦੀ ਧਰਮ ਪਤਨੀ ਭੈਣ ਜੀ ਪਰਮਜੀਤ ਕੌਰ ਖਾਲੜਾ ਤੇ ਉਹਨਾਂ ਦੀ ਬੇਟੀ ਨਵਕਿਰਨ ਕੌਰ ਖਾਲੜਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਹੋਰ ਸੁਲਝੇ ਹੋਏ ਬੁਲਾਰੇ ਆਪਣੀਆਂ ਵਿਚਾਰਾਂ ਪੇਸ਼ ਕਰਨਗੇ। ਜਿਵੇਂ ਤੁਹਾਨੂੰ ਯਾਦ ਹੋਣਾ ਕਿ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਸ਼ਹੀਦ ਜਸਵੰਤ ਸਿੰਘ ਖਾਲੜਾ ਨੂੰ ਉਹਨਾਂ ਦੇ ਘਰੋਂ ਅੰਮ੍ਰਿਤਸਰੋਂ ਉਹਨਾਂ ਨੂੰ ਗੱਡੀ ਧੋਂਦਿਆਂ ਨੂੰ ਘਰੋਂ ਪੁਲਿਸ ਨੇ ਚੱਕ ਕੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀ। ਉਪਰੰਤ ਉਹਨਾਂ ਦੀ ਜਿਹੜੀ ਲਾਸ਼ ਸੀਗੀ, ਉਹਨੂੰ ਹਰੀਕੇ ਪੱਤਣ ਦੇ ਵਿੱਚ ਰੋੜ੍ਹ ਦਿੱਤਾ ਗਿਆ ਸੀ। ਪਰਿਵਾਰ ਅੱਜ ਤੱਕ ਇਨਸਾਫ ਲੈਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਉਹਨਾਂ ਦੀ ਲਾਸ਼ ਦਾ ਕੋਈ ਥਹੁ ਪਤਾ ਨਹੀਂ ਲੱਭਿਆ। ਤੇ ਪੰਜਾਬ ਦੇ ਵਿੱਚ ਬੇਸ਼ੱਕ ਐਡੀ ਵੱਡੀ ਪੱਧਰ ਤੇ ਕੋਈ ਉਹਨਾਂ ਦੀ ਯਾਦ ਦੇ ਵਿੱਚ ਸਮਾਗਮ ਨਹੀਂ ਕਰਾਏ ਗਏ, ਜਿਹੜੀ ਕਿ ਮੈਂ ਸਮਝਦਾ ਬਹੁਤ ਅਫਸੋਸਨਾਕ ਗੱਲ ਆ। ਸੋ ਅ, ਫਰਿਜਨੋ ਦੇ ਵਿੱਚ ਇੱਥੋਂ ਦੀ ਜੈਕਾਰਾ ਮੂਵਮੈਂਟ ਨੇ ਅ, ਕਾਫੀ ਸਹਿਯੋਗ ਦਿੱਤਾ ਸੀ ਤੇ ਉਹਨਾਂ ਦੇ ਉਪਰਾਲਿਆਂ ਸਦਕਾ ਅ, ਜਿਹੜਾ ਇੱਥੋਂ ਦਾ ਵਿਕਟੋਰੀਆ ਪਾਰਕ ਸੀ, ਉਹਦਾ ਨਾਮ ਬਦਲ ਕੇ ਸ਼ਹੀਦ ਜਸਵੰਤ ਸਿੰਘ ਖਾਲੜਾ ਪਾਰਕ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀ। ਤੇ ਹਰੇਕ ਸਾਲ ਇਸ ਪਾਰਕ ਦੇ ਵਿੱਚ ਉਹਨਾਂ ਦੀ ਬਰਸੀ ਨੂੰ ਮੁੱਖ ਰੱਖ ਕੇ ਇੱਥੇ ਅ, ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਂਦਾ ਤੇ ਜਿਹਦੇ ਵਿੱਚ ਨੌਂ ਗਿਆਰਾਂ ਦੇ ਵਿੱਚ ਮਰਨ ਵਾਲੇ ਲੋਕਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਕਿਸਾਨੀ ਸੰਘਰਸ਼ ਦੇ ਵਿੱਚ ਮਰਨ ਵਾਲੇ ਅ, ਕਿਸਾਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਮੇਨ ਤੌਰ ਤੇ ਇਹ ਜਿਹੜਾ ਪ੍ਰੋਗਰਾਮ ਹੁੰਦਾ, ਇਹ ਸ਼ਹੀਦ ਜਸਵੰਤ ਸਿੰਘ ਖਾਲੜਾ ਨੂੰ ਸਮਰਪਿਤ ਹੁੰਦਾ ਜਾਂ ਹੋਰ ਦੁਨੀਆ ਦੇ ਵਿੱਚ ਕਿਧਰੇ ਵੀ ਜਿਹੜੇ ਲੋਕ ਮਨੁੱਖੀ ਅਧਿਕਾਰਾਂ ਦੇ ਲਈ ਲੜਦੇ ਇਹ ਆਪਣੀਆਂ ਜਾਨਾਂ ਗਵਾ ਦਿੰਦੇ ਆ, ਸ਼ਹੀਦ ਹੋ ਜਾਂਦੇ ਆ, ਉਹਨਾਂ ਨੂੰ ਸਮਰਪਿਤ ਹੁੰਦਾ। ਸੋ ਇਸ ਸਾਲ ਜਿਹੜਾ ਇਹ ਪ੍ਰੋਗਰਾਮ ਹੈਗਾ, ਇਹ ਇੱਕ ਵਾਰ ਫਿਰ ਤੁਹਾਨੂੰ ਮੈਂ ਦੱਸ ਦਿਆਂ ਵੀ ਇੱਕੀ ਸਤੰਬਰ ਦਿਨ ਸ਼ਨੀਵਾਰ ਦੁਪਹਿਰ ਬਾਰਾਂ ਵਜੇ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਯਾਦ ਦੇ ਵਿੱਚ ਬਣੇ ਹੋਏ ਪਾਰਕ ਦੇ ਵਿੱਚ ਹੋ ਰਿਹਾ। ਇਹ ਪਾਰਕ ਕਲਿੰਟਨ ਤੇ ਬਰਾਲੀ ਐਵਨਿਊ ਦੇ ਕਾਰਨਰ ਦੇ ਵਿੱਚ ਸਥਿਤ ਆ। ਸੋ ਸਾਰਿਆਂ ਨੂੰ ਇਸ ਪਾਰਕ ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ। ਇਸ ਸਾਲ ਦਾ ਜਿਹੜਾ ਪ੍ਰੋਗਰਾਮ ਆ, ਇਹ ਅ, ਜੈਕਾਰਾ ਮੂਵਮੈਂਟ ਤੇ ਖਾਲੜਾ ਪਾਰਕ ਵਾਲੇ ਬਾਬਿਆਂ ਦੀ ਕਮੇਟੀ ਤੇ ਇੰਡੋ ਯੂ ਐਸ ਹੈਰੀਟੇਜ ਉਹਨਾਂ ਦੇ ਸੱਜਣਾ ਵੱਲੋਂ ਅਰੇਂਜ ਕੀਤਾ ਗਿਆ ਹੈਗਾ ਤੇ ਕਰਵਾਇਆ ਜਾ ਰਿਹਾ ਹੈਗਾ ਤੇ ਸਾਰਿਆਂ ਨੂੰ ਇਸ ਸਮੇਂ ਵੱਧ ਚੜ੍ਹ ਕੇ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ। ਤੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਵੀ ਅਮਰੀਕਾ ਦੇ ਵਿੱਚ ਇਲੈਕਸ਼ਨਾਂ ਆ ਰਹੀਆਂ ਹੈਗੀਆਂ ਪੰਜ ਨਵੰਬਰ ਦੋ ਹਜ਼ਾਰ ਚੌਵੀ ਨੂੰ। ਸੋ ਉਹਨਾਂ ਇਲੈਕਸ਼ਨਾਂ ਨੂੰ ਮੁੱਖ ਰੱਖ ਕੇ ਲੋਕਾਂ ਨੂੰ ਵੋਟ ਪਾਉਣ ਵਾਸਤੇ ਜਾਗਰੂਕ ਕਰਨ ਵਾਸਤੇ ਉੱਥੇ ਰਜਿਸਟ੍ਰੇਸ਼ਨ ਬੂਥ ਵੀ ਲੱਗੂਗਾ, ਜਿੱਥੋਂ ਤੁਸੀਂ ਆਪਣੀ ਵੋਟ ਬਣਵਾ ਸਕਦੇ ਹੋ, ਕਿਉਂਕਿ ਵੋਟ ਬਣਾਉਣੀ ਬਹੁਤ ਜ਼ਰੂਰੀ ਹੈ। ਤੇ ਵੋਟ ਦੇ ਨਾਲ ਹੀ ਫਿਰ ਤੁਸੀਂ ਆਪਦੇ ਅਧਿਕਾਰ ਦਾ ਜਿਹੜਾ ਜਿਵੇਂ ਕਹਿ ਲਓ ਵੀ ਅ, ਅ, ਉਹਦੀ ਵਰਤੋਂ ਕਰ ਸਕਦੇ ਹੈਗੇ ਹੋ ਪ੍ਰੈਜ਼ੀਡੈਂਟ ਚੁਣਨ ਵਾਸਤੇ, ਗਵਰਨਰ ਚੁਣਨ ਵਾਸਤੇ, ਸੈਨੇਟਰ ਚੁਣਨ ਵਾਸਤੇ, ਕਾਂਗਰਸਮੈਨ ਚੁਣਨ ਵਾਸਤੇ। ਸੋ ਇਸ ਬੂਥ ਤੋਂ ਤੁਸੀਂ ਵੱਧ ਤੋਂ ਵੱਧ ਫਾਇਦਾ ਵੀ ਲਓ ਤੇ ਆਪਣੀਆਂ ਵੋਟਾਂ ਵੱਧ ਤੋਂ ਵੱਧ ਰਜਿਸਟਰ ਕਰਾਓ। ਜਿੰਨੇ ਵੀ ਆਪਣੇ ਅ, ਜਿਵੇਂ ਕਹਿੰਦੇ ਪੰਜਾਬੀ ਮੁੰਡਾ ਵੀ ਜਸਪ੍ਰੀਤ ਅ, ਖੜਾ ਸਕੂਲ ਬੋਰਡ ਵਾਸਤੇ, ਤੇ ਨਾਲ ਦੀ ਨਾਲ ਅ, ਜਿਵੇਂ ਕਹਿੰਦੇ ਵੀ ਹੋਰ ਵੀ ਜਿਹੜੇ ਅ, ਤੁਹਾਡੇ ਭਾਈਚਾਰੇ ਨੂੰ ਵੱਧ ਚੜ੍ਹ ਕੇ ਰਿਪਰੈਜ਼ੈਂਟ ਕਰਦੇ ਹੈਗੇ ਆ, ਉਹਨਾਂ ਕਾਂਗਰਸਮੈਨ, ਉਹਨਾਂ ਸੈਨੇਟਰਾਂ ਨੂੰ ਵੋਟਾਂ ਪਾਓ। ਤੇ ਵੋਟਾਂ ਤੁਸੀਂ ਤਾਂ ਹੀ ਪਾ ਸਕਦੇ ਹੋ ਜੇ ਤੁਹਾਡੀ ਵੋਟ ਬਣੀ ਹੋਊਗੀ। ਸੋ ਅ, ਸ਼ਹੀਦ ਜਸਵੰਤ ਸਿੰਘ ਖਾਲੜਾ ਪਾਰਕ ਦੇ ਵਿੱਚ ਇੱਕੀ ਸਤੰਬਰ ਨੂੰ ਜਿੱਥੇ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਨੂੰ ਯਾਦ ਕਰਦੇ ਆ, ਉਹਨਾਂ ਨੂੰ ਨਮਨ ਕੀਤਾ ਜਾਊਗਾ ਤੇ ਉੱਥੇ ਅ, ਵੋਟਾਂ ਨੂੰ ਮੁੱਖ ਰੱਖ ਕੇ ਅਮਰੀਕਨ ਇਲੈਕਸ਼ਨ ਆ ਰਹੀ ਹੈਗੀ ਆ ਤੇ ਅ, ਤੁਹਾਡੇ ਵਾਸਤੇ ਵੋਟ VOTING registration ਜਿਹੜਾ ਬੂਥ ਆ ਉਹ ਵੀ ਲੱਗਿਆ ਹੋਊਗਾ, ਤੇ ਉੱਥੇ ਆਓ, ਵੱਧ ਚੜ੍ਹ ਕੇ ਵੋਟਾਂ ਬਣਾਓ, ਨਾਲੇ ਸ਼ਹੀਦ ਨੂੰ ਨਮਨ ਕਰੋ। ਤੇ ਮਿਲਦੇ ਆ ਜੀ ਫਿਰ ਇੱਕੀ ਸਤੰਬਰ ਦਿਨ ਸ਼ਨੀਵਾਰ ਦੁਪਹਿਰੇ ਬਾਰਾਂ ਵਜੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।